ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਰਦਾ ਸੀ ਕਿ ਬਹੁਤਾ ਕਿਸੇ ਨੂੰ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਚਾਹੇ ਆਮ ਬੰਦਾ ਹੋਵੇ ਪਬਲਿਕ ਦੇ ਵਿੱਚ, ਚਾਹੇ ਮੈਂ ਐਮਐਲਏ, ਐਮਪੀ, ਚਾਹੇ ਮੁੱਖ ਮੰਤਰੀ, ਚਾਹੇ ਪ੍ਰਧਾਨ ਮੰਤਰੀ, ਅਕਾਲ ਪੁਰਖ ਤਾਂ ਸਭ ਕੁਝ ਦੇਖਦਾ ਹੁੰਦਾਗਾ। ਇਹਦੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਆਪਾਂ ਵੀਡੀਓ ਸੁਣਾ ਦਈਏ। ਮੈਂ ਤੁਹਾਨੂੰ ਇਹ ਵੀ ਕਿਹਾ ਕਰਦਾ ਸੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਕਦੇ ਕਹਿੰਦੇ ਹੁੰਦੇ ਆ, ਇੱਕ ਇਹ ਵੀ ਕਹਾਵਤ ਆ, ਕਹਿੰਦੇ ਸ਼ੇਰ ਨੂੰ ਕਦੇ ਸਵਾ ਸ਼ੇਰ ਵੀ ਟੱਕਰ ਜਾਂਦਾ। ਇਸ ਤੇ ਆਪਾਂ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਲ, ਮੰਤਰੀਆਂ ਦੇ ਨਾਲ, ਪ੍ਰਧਾਨ ਦੇ ਨਾਲ ਦਿੱਲੀ ਦੇ ਵਿੱਚ ਕੀ ਕੁਝ ਹੋਇਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ, ਫਿਰ ਗੱਲਬਾਤ ਕਰਦੇ ਆ। ਧਿਆਨ ਦੇ ਨਾਲ ਤੁਸੀਂ ਕਮੈਂਟ ਜ਼ਰੂਰ ਲਿਖਣੇ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ। ਅਮਨ ਅਰੋੜਾ ਦਿੱਲੀ ਪੁਲਿਸ ਦੇ ਨਾਲ।
पुलिस वाले हैं, आपका पुलिस वाला ही है।
अरे एडवोकेट अभी नहीं हो कोई एडवोकेट, कोर्ट में हो या नहीं हो एडवोकेट?
चलो, नहीं उनसे मिलने का।
मैं नहीं करा कोई मिलने का अधिकार है।
हाँ तो मिलने का अच्छा, मैं क्या बोल रहा हूँ आपको, आप ऐसे हाइपर क्यों हो रहे हो?
ऐसा नहीं करवाऊंगा।
एडवोकेट साहब, आप बाद में करना।
मेरी बात सुनिए, मेरी बात सुनिए।
पहले उनको प्रधान को जानता हूँ।
मेरी बात सुनिए।
एक मिनट।
एडवोकेट कोर्ट में हो।
सुनिए, एक मिनट।
वो आदमी कह रहा हूँ।
आप तो सही है, दो ही आएंगे।
साइड तो कर दो।
तो कर दिया यार।
ये
हम यार कोई लड़ने थोड़ा आपसे बात करिए, आप तो प्यार से बात करें, आप सुन भी नहीं रहे। अरे नहीं, मैं किधर लड़ने थोड़ा, प्यार से बात कर रहे हैं।
आप रुक जाओ।
एक मिनट, एक मिनट, एक मिनट, तुम रुक जाओ। चलो, वकील साहब, आप जा रहे हो?
आप आ जाओ।
हाँ भाई साहब, आप बताइए।
ਤੁਹਾਨੂੰ ਵੀਡੀਓ ਸੁਣਾਤੀ। ਇਹ ਸੀ ਅਮਨ ਅਰੋੜਾ। ਦਿੱਲੀ ਦੀ ਪੁਲਿਸ ਵੱਲੋਂ ਆਮ ਆਦਮੀ ਪਾਰਟੀ ਦੇ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ। ਅਮਨ ਅਰੋੜਾ ਅਤੇ ਹੋਰ ਮੰਤਰੀ ਜਾਂਦੇ ਆ, ਕਹਿੰਦਾ ਜੀ ਮੈਂ ਪ੍ਰਧਾਨ ਆ ਪੰਜਾਬ ਦਾ, ਮੈਂ ਮੰਤਰੀ ਆ ਪੰਜਾਬ ਦਾ, ਪੰਜਾਬ ਸਰਕਾਰ ਦੇ ਵਿੱਚ। ਬਾਕੀ ਕਹਿੰਦੇ ਅਸੀਂ ਐਮਐਲਏ ਆ, ਮੰਤਰੀ ਆ। ਹੁਣ ਤੁਸੀਂ ਇੱਥੇ ਦੇਖੋ, ਅਮਨ ਅਰੋੜੇ ਦੀ ਲਾਹ ਪਾ ਕੀਤੀ ਇੱਕ ਸੰਤਰੀ ਨੇ।
ਜਿਹੜਾ ਸੰਤਰੀ ਥਾਣੇ ਦੇ ਵਿੱਚ ਹੁੰਦਾ, ਅਮਨ ਅਰੋੜੇ ਨੂੰ ਅੱਗੇ ਨਹੀਂ ਵਧਣ ਦਿੱਤਾ, ਥਾਣੇ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ। ਕਹਿੰਦਾ ਤੂੰ ਹੋਏਗਾ ਪੰਜਾਬ ਦਾ ਮੰਤਰੀ, ਤੂੰ ਹੋਵੇਂਗਾ ਪੰਜਾਬ ਦਾ ਪ੍ਰਧਾਨ, ਇੱਥੇ ਦਿੱਲੀ ਪੁਲਿਸ ਆ, ਇੱਥੇ ਦਿੱਲੀ ਦੀ ਚੱਲੂਗੀ, ਇੱਥੇ ਕੋਈ ਪੰਜਾਬੀ ਦੀ ਨਹੀਂ ਚੱਲਦੀ। ਲੱਗ ਗਿਆ ਪਤਾ ਹੁਣ? ਅੱਜ ਜਿਹੜੀ ਲਾਹ ਪਾ ਕੀਤੀ ਇੱਕ ਸੰਤਰੀ ਨੇ ਪੰਜਾਬ ਦੇ ਪ੍ਰਧਾਨ ਦੀ, ਪੰਜਾਬ ਦੇ ਮੰਤਰੀਆਂ ਦੀ, ਕੋਈ ਇਹ ਅਸੀਂ ਚੰਗਾ ਨਹੀਂ ਕਹਿ ਰਹੇ ਕਿ ਪੰਜਾਬ ਪੁਲਿਸ ਨੇ ਕੋਈ ਚੰਗਾ ਕੀਤਾ, ਪਰ ਜਿਹੜਾ ਕਰ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਕਰ ਰਹੇ ਹੋ, ਜਿਹੜੇ ਕੰਡੇ ਤੁਸੀਂ ਬੀਜ ਰਹੇ ਹੋ, ਉਹ ਕੰਡੇ ਤੁਹਾਨੂੰ ਉੱਥੇ ਜਾ ਕੇ ਚੁੱਕਣੇ ਪਏ ਆ। ਅਮਨ ਅਰੋੜੇ ਨੇ ਲੋਕਤੰਤਰ ਦੀ ਦੁਹਾਈ ਦਿੱਤੀ, ਕਹਿੰਦਾ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਕਹਿੰਦਾ ਪੱਤਰਕਾਰਾਂ ਦਾ ਗਲਾ ਘੁੱਟਿਆ ਜਾ ਰਿਹਾ। ਦਿੱਲੀ ਦੇ ਵਿੱਚ ਲੋਕਤੰਤਰ ਆ ਗਿਆ, ਦਿੱਲੀ ਦੇ ਵਿੱਚ ਪੱਤਰਕਾਰ ਆ ਗਏ, ਕੀ ਪੰਜਾਬ ਦੇ ਵਿੱਚ ਪੱਤਰਕਾਰ ਨਹੀਂ? ਕੀ ਪੰਜਾਬ ਦੇ ਵਿੱਚ ਲੋਕਤੰਤਰ ਨਹੀਂ? ਤੁਸੀਂ 40-50 ਨੌਜਵਾਨ ਬਿਨਾਂ ਗੱਲ ਤੋਂ ਪੰਜਾਬ ਦੇ ਜੇਲ੍ਹਾਂ ਵਿੱਚ ਬੰਦ ਕਰ ਛੱਡੇ ਆ। ਥਾਂ ਥਾਂ ਤੇ ਕੀ ਕੁਝ ਹੋ ਰਿਹਾਗਾ ਤੇ ਕਿਸਾਨ ਤੁਹਾਡੇ ਇੱਥੇ ਖਨੌਰੀ ਬਾਰਡਰ ਤੇ ਬੈਠੇ ਆ, ਕਿ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛਿਆ? ਜੋ ਪੰਜਾਬ ਦੇ ਵਿੱਚ ਅੱਜ ਗੁੰਡਾਗਰਦੀ ਹੋ ਰਹੀ ਹੈ, ਨੰਗਾ ਨਾਚ ਹੋ ਰਿਹਾਗਾ, ਜੋ ਤੁਸੀਂ ਵੋਟਾਂ ਦੇ ਵਿੱਚ ਕੀਤਾ ਤੇ ਕਰ ਰਹੇ ਹੋ, ਉੱਥੇ ਲੋਕਤੰਤਰ ਨਹੀਂ, ਉੱਥੇ ਮੀਡੀਆ, ਉੱਥੇ ਪੱਤਰਕਾਰ ਯਾਦ ਆ ਗਏ। ਪੰਜਾਬ ਦੇ ਪੱਤਰਕਾਰ ਨਹੀਂ ਜਿਨ੍ਹਾਂ ਤੇ ਤੁਸੀਂ ਤਸ਼ੱਦਦ ਕਰਦੇ ਹੋ, ਧੱਕੇ ਦੇ ਨਾਲ ਪਰਚੇ ਪਾਉਣੇ ਹੋ ਕਿ ਤੁਸੀਂ ਆਵਾਜ਼ ਕਿਉਂ ਉਠਾਈ ਹੈ ਸਾਡੇ ਖਿਲਾਫ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਕਹਿੰਦੇ ਸ਼ੇਰ ਨੂੰ ਸਵਾ ਸ਼ੇਰ ਟੱਕਰ ਜਾਂਦਾ, ਅਕਾਲ ਪੁਰਖ ਤੋਂ ਡਰ ਕੇ ਰਹੀਏ, ਪਤਾ ਨਹੀਂ ਕਦੋਂ ਕਿੱਥੋਂ ਭੀਖ ਮੰਗਾ ਦੇ। ਅਰਸ਼ ਤੋਂ ਫਰਸ਼ ਤੇ ਫਰਸ਼ ਤੋਂ ਅਰਸ਼ ਤੱਕ ਅਕਾਲ ਪੁਰਖ ਭਜਾਉਣ ਵਾਲਾ, ਅੱਤ ਤੇ ਅੰਤ ਦਾ ਵੀ ਜਿਹੜਾ ਉਹ ਅਕਾਲ ਪੁਰਖ ਕਰਦਾਗਾ। ਇਹ ਅੱਜ ਦਿੱਲੀ ਦੇ ਵਿੱਚ ਅਮਨ ਅਰੋੜੇ ਨੇ ਵੀਡੀਓ ਲਾਈਵ ਕਰਕੇ ਪਾਈ ਆ। ਅੱਜ ਜੋ ਤੁਸੀਂ ਹਾਲ ਵੇਖਿਆਗਾ, ਇੱਕ ਸੰਤਰੀ ਨੇ ਅੰਦਰ ਨਹੀਂ ਵੜਨ ਦਿੱਤੇ, ਮਿੰਨਤਾਂ ਕੱਢਦਾ ਰਹਿ ਗਿਆ। ਉਹ ਕਹਿੰਦੇ ਦਿੱਲੀ ਹੈ ਇਹ, ਪੰਜਾਬ ਨਹੀਂ। ਪੰਜਾਬ ਦੇ ਹੋਵੋਗੇ ਤੁਸੀਂ ਮੰਤਰੀ, ਪੰਜਾਬ ਦੇ ਹੋਵੋਗੇ ਤੁਸੀਂ ਸੰਤਰੀ, ਇਹ ਦਿੱਲੀ ਦਾ ਥਾਣਾ ਹੈਗਾ, ਪੰਜਾਬ ਦਾ ਨਹੀਂ। ਹੁਣ ਮੈਂ ਇੱਥੇ ਕੋਈ ਨਾ ਤਾਂ ਪੁਲਿਸ ਵਾਲਿਆਂ ਨੂੰ ਚੰਗਾ ਕਹਿ ਰਿਹਾ, ਨਾ ਹੀ ਆਮ ਆਦਮੀ ਪਾਰਟੀ ਨੂੰ ਚੰਗਾ ਕਹਿ ਰਿਹਾ, ਨਾ ਹੀ ਬੀਜੇਪੀ ਨੂੰ ਚੰਗਾ ਕਹਿ ਰਿਹਾ। ਮੈਂ ਤਾਂ ਇਹ ਕਹਿ ਰਿਹਾ, ਜੋ ਬੀਜੋਗੇ ਸੋ ਵੱਢੋਗੇ।
ਜੋ ਲੋਕਾਂ ਦੇ ਨਾਲ ਪੰਜਾਬ ਦੇ ਵਿੱਚ ਧੱਕਾ ਕਰੋਗੇ ਤੇ ਤੁਹਾਡੇ ਨਾਲ ਵੀ ਭਾਈ ਕਿਤੇ ਨਾ ਕਿਤੇ ਧੱਕਾ ਹੋਊਗਾ। ਤੁਸੀਂ ਸਦਾ ਨਹੀਂ ਮੰਤਰੀ ਰਹਿਣਾ, ਸਦਾ ਨਹੀਂ ਪ੍ਰਧਾਨ ਰਹਿਣਾ, ਸਦਾ ਨਹੀਂ ਮੁੱਖ ਮੰਤਰੀ ਰਹਿਣਾ, ਸਦਾ ਨਹੀਂ ਪ੍ਰਧਾਨ ਮੰਤਰੀ ਰਹਿਣਾ। ਇਹ ਗੱਦੀ ਇੱਕ ਦਿਨ ਤੁਹਾਡੇ ਹੱਥੋਂ ਖੁੱਸ ਜਾਵੇਗੀ। ਇਸ ਗੱਦੀ ਤੇ ਕੋਈ ਹੋਰ ਆ ਕੇ ਰਾਜਾ ਬੈਠ ਜਾਵੇਗਾ। ਪਰ ਜਦੋਂ ਤੁਸੀਂ ਆਮ ਪਬਲਿਕ ਵਾਂਗ ਹੋਗੇ ਤੇ ਉਦੋਂ ਫਿਰ ਤੁਹਾਡੇ ਨਾਲ ਜੋ ਹੋਣੀਆਂ ਨੇ, ਜੋ ਪਰਮਾਤਮਾ ਨੇ ਕਰਨੀਆਂ ਨੇ, ਜੋ ਲੋਕਾਂ ਨੇ ਕਰਨੀਆਂ ਨੇ, ਉਹ ਭਰਨੀਆਂ ਪੈਣਗੀਆਂ, ਉਹ ਲੇਖਾ ਦੇਣਾ ਪਊਗਾ। ਤੇ ਅੱਜ ਜਿਹੜਾ ਇਹ ਹਾਲ ਕਿਉਂ ਹੋ ਰਿਹਾ ਹੈਗਾ ਕਿ ਜੇ ਪੰਜਾਬ ਦਾ ਤੁਸੀਂ ਚੰਗਾ ਚਾਹੋਗੇ, ਪੰਜਾਬ ਦੇ ਭਲੇ ਦੀ ਗੱਲ ਕਰੋਗੇ, ਹੁਣ ਕਿਸੇ ਤੇ NSA ਲਾਤਾ, ਕਿਸੇ ਤੇ UAP ਲਾਤਾ, ਕਿਸੇ ਤੇ ਕੁਛ ਲਾਤਾ, ਕਿਸੇ ਤੇ ਕੁਛ ਥੋਪਤਾ। ਜੋ ਕੋਈ ਧਰਨਾ ਲਾ ਲੈਂਦਾ ਉਹਦੇ ਕਹੇ ਤੇ ਤੁਸੀਂ ਪਰਚਾ ਦਰਜ ਕਰ ਦਿੰਦੇ ਹੋ। ਜਿਹਦਾ ਜੀ ਕਰਦਾ ਧਰਨਾ ਲਾ ਲੈਂਦਾ ਵੀ ਇਹ 'ਤੇ ਪਰਚਾ ਦਰਜ ਕਰੋ ਜੀ ਫਲਾਨਾ ਕੇਸ, ਉਹੀ ਤੁਸੀਂ ਕੇਸ ਦਰਜ ਕਰਦੇ ਹੋ ਜਿਹੜੇ ਲੋਕ ਕਹਿੰਦੇ ਨੇ। ਇੱਥੇ ਗੁੰਡਾ ਰਾਜ, ਪੰਜਾਬ ਦੇ ਵਿੱਚ ਕਿਹੜਾ ਗੁੰਡਾ ਰਾਜ ਨਹੀਂ? ਇੱਥੇ ਕਿਹੜਾ ਲੋਕਤੰਤਰ ਦਾ ਘਾਹ ਨਹੀਂ ਕੁੱਟਿਆ ਜਾ ਰਿਹਾ, ਗਲਾ ਨਹੀਂ ਕੁੱਟਿਆ ਜਾ ਰਿਹਾ? ਭਾਈ ਅੰਮ੍ਰਿਤਪਾਲ ਸਿੰਘ MP ਬਣੇ ਸੀ, ਲੋਕਤੰਤਰ ਦੇ ਰਾਹੀਂ ਬਣੇ ਸੀ, ਸੰਵਿਧਾਨ ਦੇ ਤਹਿਤ ਬਣੇ ਸੀ। ਤੁਸੀਂ ਸੰਵਿਧਾਨ ਦੀਆਂ ਧੱਜੀਆਂ ਨਹੀਂ ਉਡਾਈਆਂ ਸਰੇਆਮ, ਸੰਵਿਧਾਨ ਦਾ ਗਲਾ ਨਹੀਂ ਘੁੱਟਿਆ, ਲੋਕਤੰਤਰ ਦਾ ਗਲਾ ਨਹੀਂ ਘੁੱਟਿਆ। ਕੀ ਅੰਮ੍ਰਿਤਪਾਲ ਸਿੰਘ ਉੱਤੇ NSA ਲੱਗੀ ਸੀ, ਕਿ ਉਹਨੂੰ ਸੈਸ਼ਨ ਦੇ ਵਿੱਚ ਜਾਣ ਦਾ ਮੌਕਾ ਦਿੱਤਾ? ਉਹਨੂੰ ਸਹੁੰ ਚੁਕਾਉਣ ਦਾ ਮੌਕਾ ਦਿੱਤਾ? ਚੋਰੀਓਂ ਉਹਦੀ ਸਹੁੰ ਚੁਕਾਈ ਗਈ। ਕੀ ਕੁਛ ਉਹਦੇ ਨਾਲ ਤੁਸੀਂ ਕਰ ਰਹੇ ਹੋ? ਤੁਹਾਨੂੰ ਸਿੱਖ ਕੌਮ ਨੇ ਬੁਲੰਦੀਆਂ ਤੇ ਪਹੁੰਚਾਇਆ, ਤੁਹਾਨੂੰ ਸਿੱਖ ਕੌਮ ਨੇ 92 MLA ਦਿੱਤੇ, ਤੁਹਾਨੂੰ ਸਿੱਖ ਕੌਮ ਨੇ ਕੁਰਸੀ ਤੇ ਬਿਠਾਇਆ, ਮੁੱਖ ਮੰਤਰੀ ਇੱਕ ਪੰਜਾਬੀ ਭਗਵੰਤ ਮਾਨ। ਅੱਜ ਇਹ ਹਾਲ ਮੈਂ ਤੁਹਾਨੂੰ ਸਾਰੀਆਂ ਸਰਕਾਰਾਂ ਨੂੰ ਕਹਿਣਾ, ਇਕੱਲੇ ਭਗਵੰਤ ਮਾਨ ਨੂੰ, ਅਕਾਲੀਆਂ ਦਾ ਵੀ ਜਿਹੜਾ ਹਾਸਰ ਹੋਇਆਗਾ, ਜਿਹੜਾ ਕਾਂਗਰਸ ਦਾ ਵੀ ਹਾਸਰ ਹੋਇਆਗਾ, ਜਿਹੜਾ BJP ਦਾ ਪੰਜਾਬ ਵਿੱਚ ਹਾਸਰ ਹੋਇਆ, ਇਹ ਪੰਜਾਬੀ ਆ, ਇਹ ਕਿਸੇ ਨੂੰ ਨਹੀਂ ਬਖਸ਼ਦੇ। ਅੱਜ ਧੱਕੇਸ਼ਾਹੀਆਂ ਕਰ ਲਓਗੇ, ਕੱਲ੍ਹ ਚੜ੍ਹਨੀ ਆ, ਸਵੇਰ ਆਉਣਾਗਾ, ਜੇ ਰਾਤ ਆ ਤਾਂ ਹਨੇਰ ਵੀ ਆਉਣਾਗਾ, ਜੇ ਹਨੇਰ ਆ ਤੇ ਦਿਨ ਵੀ ਆਉਣਾਗਾ। ਇਹ ਗੱਲਾਂ ਪਹਿਲਾਂ ਸੋਚ ਕੇ ਚੱਲਿਆ ਕਰੀਏ ਕਿ ਅਸੀਂ ਕਿਸੇ ਦੇ ਮਨ ਮਰਜ਼ੀਆਂ ਕਰਦੇ ਹਾਂ ਤੇ ਭਈ ਤੁਹਾਡੀ ਕਿਸੇ ਨੇ ਅੱਗੇ ਚੱਲਣ ਨਹੀਂ ਦਿੱਤੀ। ਦਿੱਲੀ ਦੇ ਵਿੱਚ ਇੱਕ ਸੰਤਰੀ ਨੇ, ਆਮ ਸੰਤਰੀ ਪੁਲਿਸ ਵਾਲੇ ਮੁਲਾਜ਼ਮ ਨੂੰ, MLA ਮੰਤਰੀ ਨੂੰ, ਪੰਜਾਬ ਦੇ ਪ੍ਰਧਾਨ ਨੂੰ ਅੰਦਰ ਨਹੀਂ ਵੜਨ ਦਿੱਤਾ, ਲਾਹ ਪਾ ਕਰਕੇ ਰੱਖ ਦਿੱਤੇ ਅਗਲੇ ਨੇ। ਇਸ ਕਰਕੇ ਰੱਬ ਤੋਂ ਡਰਿਆ ਕਰੋ ਤੇ ਉਹਦੀ ਰਜ਼ਾ ਦੇ ਵਿੱਚ ਰਿਹਾ ਕਰੋ, ਸਾਰਿਆਂ ਦੇ ਨਾਲ ਨਿਆਂ ਕਰੋ, ਧੱਕਾ ਨਾ ਕਰੋ ਕਿਸੇ ਦੇ ਨਾਲ। ਠੀਕ ਆ, ਜੋ ਕ੍ਰਾਈਮ ਕਰਦਾ ਬੰਦਾ, ਜੋ ਪਾਪ ਕਰਦਾਗਾ, ਉਹ ਤੇ ਸਜ਼ਾ ਬਣਦੀ ਆ, ਉਹਨੂੰ ਦਿਓ ਕਰੜੀ ਤੋਂ ਕਰੜੀ ਸਜ਼ਾ। ਇਹ ਕਾਨੂੰਨ ਦੇਖਦਾਗਾ, ਗਾਹਾਂ ਕੋਰਟਾਂ ਨੇ ਵੇਖਣਾਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।